ਮੌਸਮ ਦੇਖੋ ਜੀ ਕਿੰਨਾ ਵਧੀਆ। ਜੇਕਰ ਅੱਜ ਮੀਂਹ ਪੈ ਜਾਵੇ ਨਾ ਤਾਂ ਬਹੁਤ ਵਧੀਆ ਹੋਊਗਾ। ਹਰ ਰੋਜ਼ ਬੱਦਲ ਆ ਜਾਂਦਾ ਪਰ ਮੀਂਹ ਨਹੀਂ ਪੈਂਦਾ। ਵੈਸੇ ਮੌਸਮ ਬਹੁਤ ਸੋਹਣਾ ਹੋਇਆ ਠੰਡਾ ਠੰਡਾ। 6:30 ਦਾ ਟਾਈਮ ਆ ਜੀ ਸਵੇਰ ਦਾ।
ਸਤਿ ਸ੍ਰੀ ਅਕਾਲ ਜੀ।
ਹੋ ਗਏ ਤਿਆਰ ਫਿਰ? ਟਿਫਨ ਪਾ ਲਏ? ਕੀ ਲੈ ਕੇ ਚੱਲੇ ਟਿਫਨ ਦੇ ਵਿੱਚ ਅੱਜ? ਸਮੋਸਾ, ਰਸਗੁੱਲੇ। ਠੀਕ ਆ। ਸਕੂਲ ਨੂੰ ਲੈ ਕੇ ਆਣੇ ਆ ਇਹ?
ਹਾਂਜੀ।
ਰੋਟੀ ਨਹੀਂ ਲੈ ਕੇ ਆਣੀ ਅੱਜ? ਕੌਣ ਲੈ ਕੇ ਆਇਆ ਸੀ ਇਹ ਚੀਜ਼ਾਂ? ਮਾਮਾ ਜੀ ਲੈ ਕੇ ਆਏ ਸੀ। ਠੀਕ ਆ। ਚਲੋ ਜੀ ਸਕੂਲੇ।
ਉੱਥੋਂ ਤੱਕ
ਉਹਨੂੰ ਕਿਹਾ ਨਾ ਕਰੋ ਕੁਛ ਉਹਨੂੰ ਵਿਚਾਰੇ ਨੂੰ।
ਪੰਗੇ ਦਾ ਆਵਾਂ
ਮੈਂ ਥਾਪੜੇ ਮਾਰੂ ਜੇ ਉਹਨੂੰ ਕੁਛ ਕਿਹਾ। ਚੱਲ ਅਨਮੋਲ, ਇਕੱਠੇ ਜਾਇਆ ਕਰੋ ਪੁੱਤ ਨਾਲੇ।
ਪਰੀ ਉਹਨਾਂ ਨੂੰ ਲੈ ਕੇ ਆਣੀ।
ਆ ਲਓ ਜੀ, ਇਹਨਾਂ ਦਾ ਆਪਾਂ ਵੀ ਕਰ ਦਈਏ ਟਿਫਨ ਤਿਆਰ। ਬੱਚੇ ਤਾਂ ਚਲੇ ਗਏ ਸਕੂਲ। ਪਾਣੀ ਦੀ ਬੋਤਲ ਹੈਗੀ ਨਾਲ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੇ ਕਿਵੇਂ ਹੈਗੇ ਹੋ? ਠੀਕ ਠਾਕ ਹੋ? ਚਲੋ ਵਧੀਆ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਸਾਰਿਆਂ ਨੇ ਆਪਣੇ ਘਰਾਂ ਦੇ ਵਿੱਚ ਰਾਜੀ ਬਾਜੀ ਰਹੋ ਤੇ ਖੁਸ਼ ਰਹੋ ਆਪਣੇ ਪਰਿਵਾਰ ਦੇ ਨਾਲ। ਅਸੀਂ ਬਹੁਤ ਵਧੀਆ ਹੈਗੇ ਆ। ਸਵਾਗਤ ਹੈ ਤੁਹਾਡਾ khushmahi channel ਤੇ। ਸਭ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੈਗੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਨਾਲ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਸੋ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਸੋ ਇੱਕ ਵਾਰ ਫਿਰ ਤੋਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ ਜੀ, ਨਾਲ ਜਿਹੜੇ ਘੰਟੇ ਉਹਨੂੰ ਦਬਾ ਕੇ ਆਲ ਦਾ ਸੈਂਡ ਕਰੋ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਜਾਵੇ। ਲਓ ਜੀ, ਬੱਚੇ ਵੀ ਚਲੇ ਗਏ ਸੀਗੇ ਸਕੂਲ, ਘਰ ਦੇ ਵੀ ਚਲੇ ਗਏ ਸੀਗੇ ਡਿਊਟੀ। ਤੇ ਉਸ ਤੋਂ ਬਾਅਦ ਜਿਹੜਾ ਘਰ ਦਾ ਕੰਮ ਸੀ ਸਾਰਾ ਕਰ ਲਿੱਤਾ ਸੀਗਾ। ਕਰਕੇ ਮੈਂ ਜਿਹੜੀ ਚਾਦਰ ਸੀਗੀ ਉਹ ਰਹਿੰਦੀ ਸੀਗੀ ਇੱਕ ਪਾਸਿਓਂ, ਉਹ ਮੈਂ ਕੰਪਲੀਟ ਕਰਕੇ ਮੈਂ ਸੌਂ ਗਈ ਸੀ, ਮੈਨੂੰ ਪਤਾ ਨਹੀਂ ਲੱਗਿਆ ਹੈਗਾ। ਤੇ ਬੱਚੇ ਜਦੋਂ ਆਏ ਨੇ ਮੈਂ ਉਦੋਂ ਉੱਠੀ ਆ ਹੁਣ। ਤੇ ਹੁਣ ਉੱਠ ਕੇ ਉਹਨਾਂ ਅਨਮੋਲ ਸੀਗਾ, ਇਹ ਆਪਣਾ ਨਹਾ ਕੇ ਤਿਆਰ ਹੋ ਚੁੱਕਿਆ, ਹੁਣ ਇਹ ਜਾਊਗਾ ਜੀ ਹਾਕੀ ਖੇਡਣ। ਉਸ ਤੋਂ ਬਾਅਦ 'ਚ ਮੇਰੇ ਕੱਪੜੇ ਪਏ ਨੇ ਕਾਫੀ ਸਾਰੇ ਧੋਣ ਵਾਲੇ, ਉਹ ਧੋਊਂਗੀ ਮੈਂ। ਤੇ ਬਾਕੀ ਚਲੋ ਜੋ ਹੈਗਾ ਕੰਮ ਹੈ ਨਾ, ਦਾਲ ਰੋਟੀ ਸ਼ਾਮ ਦਾ ਜਿਹੜਾ ਹੁੰਦਾ ਬਾਕੀ ਆਪਾਂ ਉਹ ਕਰਾਂਗੇ। ਆ ਲਓ, ਸਭ ਤੋਂ ਪਹਿਲਾਂ ਤਾਂ ਮੈਂ ਚੂੜੀਆਂ ਪਾ ਲਈਆਂ ਜੀ ਅੱਜ। ਮੈਨੂੰ ਕਈਆਂ ਨੇ ਕਿਹਾ ਸੀ, ਕਹਿੰਦੇ ਸਾਉਣ ਦਾ ਮਹੀਨਾ ਹੈਗਾ, ਸਾਉਣ ਦੇ ਵਿੱਚ ਸੁੰਨੀਆਂ ਨਿਕਲਾਈ ਰੱਖੀ ਦੀ ਹੁੰਦੀਆਂ ਹੈਗੀਆਂ, ਸ਼ਗਨ ਹੁੰਦਾ ਵਾ ਵੀ ਤੁਸੀਂ 4 ਜਾਂ 6 ਕੁ ਚੂੜੀਆਂ ਪਾ ਕੇ ਰੱਖੋ। ਸੋ ਬਜ਼ੁਰਗਾਂ ਦਾ ਕਹਿਣਾ ਆਪਾਂ ਮੋੜਿਆ ਨਹੀਂ ਹੈਗਾ ਜੀ। ਆਹ ਦੇਖੋ, ਆਪਾਂ ਫਿਰ ਚੂੜੀਆਂ ਪਾ ਲਈਆਂ, ਕਿਉਂਕਿ ਮੈਨੂੰ ਚੂੜੀਆਂ ਦਾ ਇੰਨਾ ਸ਼ੌਂਕ ਤਾਂ ਹੈ ਨਹੀਂਗਾ, ਨਾ ਹੀ ਮੈਂ ਕਦੇ ਪਾਈਆਂ ਸੀ ਕੁਆਰੀ ਹੁੰਦੀ ਨੇ ਵੀ ਇੰਨਾ ਮੈਨੂੰ ਸ਼ੌਂਕ ਹੈ ਨਹੀਂ ਸੀ ਚੂੜੀਆਂ ਦਾ। ਤੇ ਚਲੋ ਆਪਾਂ ਬਜ਼ੁਰਗਾਂ ਨੇ ਕਿਹਾ, ਸਿਆਣਿਆਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ, ਸੋ ਆਪਾਂ ਚੂੜੀਆਂ ਪਾ ਲਈਆਂ। ਤੇ ਚੂੜੀਆਂ ਪਾਉਣ ਦੀ ਕਰਕੇ ਤੇ ਦੇਖੋ ਹੁਣ ਮੇਰੇ ਫਰੈਂਡਸ ਨਿਕਲੇ ਆਈਆਂ ਹੱਥ ਤੇ, ਮੈਂ ਪਾਉਂਦੀ ਨਹੀਂ ਹੈਗੀ ਬਾਹਲਾ ਚਿਰ। ਦੇਖੋ ਛੋਟੇ ਛੋਟੇ ਫਰੈਂਡਸ ਬਹੁਤ ਜ਼ਿਆਦਾ ਹੋ ਚੁੱਕੀਆਂ ਨੇ। ਆਹ ਦੇਖੋ, ਖਾਰਸ਼ ਜਿਹੀ ਹੋ ਜਾਂਦੀ ਹੈ। ਇਸ ਕਰਕੇ ਮੈਂ ਕਿਹਾ ਚਲੋ ਦੋ ਕੁ ਦਿਨ ਪਾ ਲੈਂਦੇ ਹਾਂ, ਫਿਰ ਉਤਾਰ ਦਾਂਗੇ, ਇੱਕ ਦੋ ਚੂੜੀ ਰੱਖ ਲਾਂਗੇ ਹੱਥ ਦੇ ਵਿੱਚ। ਚਲੋ ਜੀ, ਆਪਣਾ ਵੀ ਕੱਲ੍ਹ ਸੰਧਾਰਾ ਆ ਚੁੱਕਿਆ ਵਾ ਤੇ ਕੱਲ੍ਹ ਮੰਮੀ ਡੈਡੀ ਆਏ ਸੀਗੇ, ਭਾਈ ਭਰਜਾਈ ਆਏ ਸੀਗੇ, ਭਤੀਜਾ ਆਇਆ ਸੀਗਾ ਜੀ ਮੇਰਾ, ਸੰਧਾਰਾ ਦੇ ਕੇ ਆਪਾਂ ਨੂੰ। ਵੀਡੀਓ ਮੈਂ ਇਸ ਕਰਕੇ ਨਹੀਂ ਸੀ ਬਣਾਈ ਕੱਲ੍ਹ ਦੀ, ਕਿਉਂਕਿ ਨਾ ਗਰਮੀ ਇੱਕ ਤਾਂ ਇੰਨੀ ਜ਼ਿਆਦਾ ਸੀਗੀ, ਬਹੁਤ ਜ਼ਿਆਦਾ। ਇੱਕ ਇੱਕ ਕਮਰੇ ਦੇ ਵਿੱਚ ਸਾਰੇ ਜਾਣੇ ਸੀਗੇ, ਫਿਰ ਮੈਂ ਵਿੱਚ ਕੈਮਰਾ ਲੈ ਕੇ ਫਿਰਦੀ, ਇੰਨਾ ਘੁਮਾਉਂਦੀ ਨਾ, ਫਿਰ ਮੈਨੂੰ ਠੀਕ ਜਿਹਾ ਨਹੀਂ ਲੱਗਿਆ ਇਸ ਕਰਕੇ ਮੈਂ ਕੱਲ੍ਹ ਵੀਡੀਓ ਨਹੀਂ ਸੀਗੀ ਬਣਾਈ। ਸੋ ਆਪਾਂ ਹੁਣ ਬਣਾਉਣ ਲੱਗੇ ਹਾਂ ਜੀ ਬਲੌਗ। ਸ਼ੋਰਟ ਮੈਂ ਪਾਈ ਹੋਈ ਹੈ ਵੀਡੀਓ ਉਹਨਾਂ ਦੀ ਛੋਟੀ ਜਿਹੀ, ਜਦੋਂ ਉਹ ਗਏ ਸੀਗੇ ਬਸ ਮੈਂ ਉਦੋਂ ਕਵਰ ਕੀਤੇ ਸੀਗੇ, ਉਹ ਤੁਸੀਂ ਸ਼ਾਰਟ ਵੀਡੀਓ 'ਚ ਦੇਖ ਸਕਦੇ ਹੋ। ਇਹ ਬਸ ਮੈਂ ਉਨੀ ਕੁ ਬਣਾਈ ਸੀਗੀ। ਠੀਕ ਹੈ ਜੀ, ਹੁਣ ਮੈਂ ਸੁੱਤੀ ਪਈ ਉੱਠੀ ਹਾਂ, ਹੁਣ ਦੇਖਦੇ ਹਾਂ ਜੀ ਮੂੰਹ ਮਾਂਹ ਧੋ ਕੇ ਚਾਹ ਪੀਂਦੇ ਹਾਂ, ਉਸ ਤੋਂ ਬਾਅਦ ਸਾਰਾ ਕੰਮ ਨਿਬੇੜ ਕੇ ਫਿਰ ਆਪਾਂ ਨਹਾਵਾਂਗੇ, ਕਿਉਂਕਿ ਜੇ ਹੁਣ ਨਹਾ ਲਏ ਫਿਰ ਗਰਮੀ ਆ ਜਾਣੀ ਆ। ਸੋ ਪਹਿਲਾਂ ਆਪਾਂ ਕਰ ਲਈ ਜੀ ਘਰ ਦਾ ਸਾਰਾ ਕੰਮ। ਅਨਮੋਲ ਇੱਧਰ ਚਾਹ ਪੀ ਰਿਹਾ ਵਾ, ਕਿਉਂਕਿ ਇਹਨੇ ਕਬੱਡੀ ਖੇਡਣ ਜਾਣਾ ਹੁਣ। ਨਾ ਕਬੱਡੀ ਆ ਗਿਆ, ਸੌਰੀ, ਹਾਕੀ ਖੇਡਣ ਜਾਣਾ ਜੀ। ਕਬੱਡੀ ਜਦੋਂ ਸਕੂਲ 'ਚੋਂ ਜਦੋਂ ਆਉਂਦੇ ਸਾਰ ਪਹਿਲਾਂ ਤਾਂ ਵਿਚਾਰਾ ਸਕੂਲ ਦਾ ਕੰਮ ਕਰਦਾ, ਸਕੂਲ ਦਾ ਕੰਮ ਕਰਕੇ ਉਸ ਤੋਂ ਬਾਅਦ ਹਾਕੀ ਖੇਡਣ ਜਾਂਦਾ। ਹਾਕੀ ਖੇਡ ਕੇ ਇਹਨੇ ਸਕੂਲ ਦੇ ਵਿੱਚ ਵੀ ਜਾਣੀ ਕਿ ਕਿਹਾ ਹੋਇਆ ਵੀ ਮੈਂ ਕਬੱਡੀ ਖੇਡਿਆ ਕਰਨੀ ਆ। ਉਸ ਤੋਂ ਬਾਅਦ 'ਚੋਂ ਇਹਦੇ ਕੋਲ ਅੱਧਾ ਕੁ ਘੰਟਾ ਜਾਂ ਘੰਟਾ ਕੁ ਬਚਦਾ, ਫਿਰ ਉਸ ਤੋਂ ਬਾਅਦ 'ਚ ਜੀ ਇਹ ਕਬੱਡੀ ਖੇਡ ਕੇ ਆਉਂਦਾ ਵਾ। ਫਿਰ ਰਾਤ ਨੂੰ ਜਿਹੜਾ ਕੰਮ ਯਾਦ ਕਰਨ ਵਾਲਾ ਫਿਰ ਉਹ ਯਾਦ ਕਰਦਾ ਸਕੂਲ ਦਾ ਸਾਰਾ ਕੰਮ। ਇੰਨਾ ਬਿਜੀ ਹੋ ਗਿਆ ਹੈ। ਸੋ ਲਓ ਜੀ, ਆਪਾਂ ਹੁਣ ਧੋ ਲਈਏ ਕੱਪੜੇ, ਕਿਉਂਕਿ ਫਿਰ ਸ਼ਾਮ ਦਾ ਟਾਈਮ ਹੋ ਚੁੱਕਿਆ ਵਾ। ਸਾਢੇ ਕਿੰਨੇ ਹੋ ਗਏ ਨੇ? 5:30 ਹੋ ਚੁੱਕੇ ਨੇ। ਫਿਰ ਇਸ ਤੋਂ ਬਾਅਦ 'ਚ ਟਾਈਮ ਨਹੀਂ ਰੁਕਦਾ ਹੈਗਾ। ਕੱਪੜੇ ਧੋਣ ਦੇ ਬਾਅਦ 'ਚ ਇਹਨਾਂ ਦੀ ਜਿਹੜੀ ਯੂਨੀਫਾਰਮ ਹੈਗੀ ਨਾ, ਉਹ ਆਪਾਂ ਧੋ ਦਈਏ ਤੇ ਉਸ ਤੋਂ ਬਾਅਦ 'ਚ ਫਿਰ ਆਪਾਂ ਦਾਲ ਸਬਜ਼ੀ ਦੇਖਦੇ ਕੀ ਬਣਾਉਣੀ ਆ, ਕਿਉਂਕਿ ਗਰਮੀਆਂ ਦੇ ਵਿੱਚ ਤਾਂ ਨਾ ਕੀ ਬਣਾਈ ਜਾਵੇ ਰੋਜ਼ ਰੋਜ਼। ਸਬਜ਼ੀ ਤਾਂ ਮੈਨੂੰ ਚੰਗੀ ਨਹੀਂ ਲੱਗਦੀ, ਸਬਜ਼ੀ ਮੈਂ ਘੱਟ ਹੀ ਬਣਾਉਂਦੀ, ਇਸ ਕਰਕੇ ਮੈਂ ਦਾਲਾਂ ਜ਼ਿਆਦਾ ਬਣਾਉਂਦੀ ਹਾਂ। ਅੱਜ ਦਿਲ ਕਰਦਾ ਕਿ ਆਲੂ ਮਟਰ ਬਣਾਈਏ, ਸੋ ਦੇਖਦੇ ਹਾਂ, ਮੰਗਵਾਉਂਦੀ ਹਾਂ ਇਹਦੇ ਤੋਂ ਮੈਂ। ਠੀਕ ਹੈ ਜੀ, ਚਲੋ ਮਿਲਦਾ ਤੁਹਾਨੂੰ ਰੁਕ ਕੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਉੱਚੀ ਬੋਲਿਆ ਕਰ, ਬੋਲ ਉੱਚੀ।
ਚੱਲਦੀ ਹੈ ਵੀਡੀਓ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚਲੋ ਜੀ।
ਮੈਂ ਢੱਕਣ ਲਾ
ਲਓ ਜੀ, ਆਪਾਂ ਗੇਟ ਖੋਲ ਦਈਏ ਇਹਨੂੰ।
ਕੂਲਰ ਦਾ ਢੱਕਣ ਲਾ ਦੋ।
ਹਾਂ, ਮੈਂ ਲਾ ਦਿੰਦੀ ਹਾਂ ਪੁੱਤ ਕੂਲਰ ਢੱਕਣ। ਚਲੋ ਜੀ, ਧਿਆਨ ਨਾਲ, ਠੀਕ ਆ। ਤੇ ਜਾਣ ਲੱਗਿਆ ਬਾਏ ਜ਼ਰੂਰ ਕਰਕੇ ਜਾਂਦਾ। ਜਿਸ ਦਿਨ ਮੈਂ ਨਹੀਂ ਰੁਕੇ ਤਾਂ ਕਹਿੰਦੇ, ਮੰਮੀ ਮੈਂ ਬਾਏ ਕੀਤੀ, ਤੁਸੀਂ ਰੁਕੇ ਨਹੀਂ ਹੈਗੇ। ਲਓ ਜੀ, ਆਪਾਂ ਕਰ ਲਈਏ ਬਾਕੀ ਦਾ ਕੰਮ ਘਰ ਦਾ ਜਿਹੜਾ ਰਹਿੰਦਾ। ਪਹਿਲਾਂ ਆਪਾਂ ਕੂਲਰ 'ਚ ਪਾਣੀ ਭਰਿਆ ਸੀ, ਆਪਾਂ ਇਹਦਾ ਢੱਕਣ ਲਾ ਦਈਏ।
ਜੀ ਬੂਟਿਆਂ ਨੂੰ ਪਾਣੀ ਵੀ ਦੇਤਾ ਆਪਾਂ ਜੀ। ਆਪਾਂ ਕਰੇ ਹੁਣ ਕੱਪੜਿਆਂ ਦੀ ਤਿਆਰੀ। ਲਓ ਜੀ, ਲਾ ਦੀ ਆਪਣੀ ਮਸ਼ੀਨ ਕੱਪੜੇ ਧੋਣ ਵਾਲੀ। ਲਓ ਜੀ, ਆਪਾਂ ਧੋ ਲਿੱਤੇ ਨੇ ਕੱਪੜੇ ਸਾਰੇ, ਸਬਜ਼ੀ ਨੂੰ ਲਾਤਾ ਤੜਕਾ ਤੇ ਆਪਾਂ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਸੋ ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਜਦ ਤੱਕ ਲਈ ਜੀ ਧੰਨਵਾਦ।